ਬੁਰਾ ਜਾਂਦੇ ਨੇ ਨਾ ਟੋਪੀ ਦੇ ਉੱਪਰ, ਕੋਟੀ ਦੇ ਉੱਪਰ, ਉਹਨਾਂ ਨੂੰ ਨਾ ਇਹ ਬਈ ਭਜਾ ਦਿੰਦਾ, ਘਾ ਵੱਢਦਾ, ਗਾਇਬ ਵੀ ਕਰ ਦਿੰਦਾ, ਜਮਾ ਨਵੀਂ ਬਣਾ ਦਿੰਦਾ ਗਾ ਨਾ।
ਹਾਂ ਹਾਂ, ਗਾਇਬ ਹੀ ਕਰ ਦਿੰਦਾ। ਠੀਕ
ਬਾਕੀ ਹਾਂ ਇਲੈਕਟ੍ਰਿਕ ਆ ਗਿਆ ਤੇ ਜਿਹੜਾ ਬੋਰਾ ਕੱਟ ਕੇ ਸਾਰਾ ਇਹਦੇ ਵਿੱਚ ਪਾ ਦੂਗਾ। ਆਪਾਂ ਸਾਰੀਆਂ ਵੀਡੀਓ ਦੇ ਵਿੱਚ ਨਾ ਬਈ ਤਿੰਨ ਤਿੰਨ ਸੌ ਰੁਪਿਆ ਰੇਟ ਬੋਲਿਆ ਹੋਇਆ ਹੈਗਾ ਵਿੱਚੇ ਡਿਲੀਵਰੀ।
ਠੀਕ ਹੈ ਜੀ।
ਤੇ ਆਪਾਂ ਛੋਟੀ ਵੀਡੀਓ ਜੇ ਲਾਈਕ ਕਮੈਂਟ ਸ਼ੇਅਰ ਕਰਕੇ ਆਊਗਾ ਨਾ, ਸਿਰਫ ਆਪਾਂ ਦੋ ਸੌ ਰੁਪਏ ਦੇ ਵਿੱਚ ਦੇ ਦਾਂਗੇ।
ਠੀਕ ਆ ਬਾਈ। ਹਾਂਜੀ।
ਇਹ ਸਸਤਾ ਕਰਤਾ ਤੁਹਾਡੇ ਤੇ ਪੰਜਾਹ ਰੁਪਏ ਡਿਲੀਵਰੀ ਲੱਗ ਜਾਣਗੇ, ਢਾਈ ਸੌ ਰੁਪਏ ਦੇ ਵਿੱਚ ਘਰ ਤੱਕ ਪਹੁੰਚ ਹੋਊਗੀ।
ਲੈ ਬਈ ਸਸਤਾ ਕਰਤਾ।
ਆਮ ਪੰਪ ਤਾਂ ਹੁੰਦੇ ਨੇ ਨਾ, ਉਸੇ ਦੇ ਰੇਟ ਦੇ ਵਿੱਚ ਬਈ ਇਹ ਆਪਾਂ ਨੂੰ ਵਧੀਆ ਪੰਪ ਮਿਲ ਜੂਗਾ। ਆ ਚੈੱਕ ਕਰਵਾ ਦੇ ਵੀ ਨਾਲ ਦੀ ਨਾਲ ਇਹਦੇ ਉੱਤੇ ਮੀਟਰ ਵੀ ਲੱਗਿਆ ਹੈਗਾ ਵੀ ਕਿੰਨੀ ਹਵਾ ਭਰਨੀ ਆ ਉਹ ਵੀ ਦੱਸੂਗਾ ਨਾਲ ਦੀ ਨਾਲ।
ਠੀਕ ਹੈ ਜੀ।
ਪ੍ਰਾਈਸ ਰਹੂਗਾ ਫਿਰ ਇਹਦਾ ਢਾਈ ਸੌ ਰੁਪਿਆ ਤੇ ਪੰਜਾਹ ਰੁਪਏ ਡਿਲੀਵਰੀ ਐਕਸਟਰਾ ਚਾਰਜ ਲੱਗਣਗੇ। ਲਈ ਬਣਿਆ ਹੋਇਆ ਹੈਗਾ, ਆ ਚੈੱਕ ਕਰ ਲਓ ਬਈ। ਜਦੋਂ ਨਾ ਬਈ ਚੱਲਦਾ ਨਾ ਜਿਵੇਂ ਬਈ ਉਵੇਂ ਚੱਲਦਾ ਹੈ, ਜਿਵੇਂ ਮੌਕ ਡਰਿਲ ਚੱਲਦੀ ਹੁੰਦੀ ਹੈਗੀ, ਜਵਾਕਾਂ ਨੂੰ ਜ਼ੁਕਾਮ ਲੱਗਿਆ ਹੁੰਦਾ ਹੈਗਾ ਨਾ, ਤੇ ਉਹਨਾਂ ਵਾਸਤੇ ਬੈਸਟ ਚੀਜ਼ ਹੈਗੀ।
ਠੀਕ ਹੈ ਜੀ। ਹਾਂਜੀ।
ਵੱਡੇ ਵੀ ਇਹਨੂੰ ਯੂਜ਼ ਕਰ ਸਕਦੇ ਨੇ, ਡਾਕਟਰ ਤੋਂ ਦਵਾਈ ਪੁੱਛੋ ਤੇ ਇਹਦੇ ਵਿੱਚ ਪਾਓ। ਇਹਦੀ ਇੱਕ
ਮਤਲਬ ਰੱਬ ਕਰਕੇ ਨਹੁੰ ਨੂੰ ਘਸਾਉਂਦੀ ਆ,
ਹਾਂ ਹਾਂ ਜੀ, ਨੌ ਨੂੰ ਆਹ ਚੀਜ਼ਾਂ ਨੂੰ ਫਰੰਟ ਤੋਂ ਬਈ ਸਾਰਾ ਕਸਾ ਦਿੰਦੀ ਹੈਗੀ, ਇਹ ਕੱਟਦੀ ਨਹੀਂ ਹੈਗੀ।
ਕੱਟਦੀ ਨਹੀਂ ਹੈਗੀ ਵੀ ਘਸਾਉਂਦੀ ਆ।
ਹਾਂਜੀ ਕਸਾ ਦਿੰਦੀ। ਇਹਦਾ ਵੀ ਵੀਰੇ ਤਿੰਨ ਸੌ ਰੁਪਿਆ ਪ੍ਰਾਈਸ ਰਹੂਗਾ। ਜਿੰਨੀਆਂ ਟਾਇਰ ਹਾਂ ਵਿੱਚ ਜਦੋਂ ਤੁਸੀਂ ਬਈ ਚਲਾ ਲਓਗੇ ਸੱਤ ਤੋਂ ਅੱਠ ਮਿੰਟਾਂ ਦੇ ਵਿੱਚ ਤਕਰੀਬਨ ਤੀਹ ਤੋਂ ਪੈਂਤੀ ਡਿਗਰੀ ਨਾ ਬਈ ਪਾਣੀ ਗਰਮ ਕਰਕੇ ਬਾਹਰ ਕੱਢ ਦਿੰਦਾ ਗਾ ਇਹ।
ਵਿੱਚੇ ਡਿਲੀਵਰੀ। ਹਾਂਜੀ। ਠੀਕ।
ਇੱਥੋਂ ਦੀ ਪਾਣੀ।
ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਦੀ ਵੀਡੀਓ 'ਚ ਬਈ ਤੁਹਾਨੂੰ ਘਰ 'ਚ ਕੰਮ ਆਉਣ ਵਾਲੀਆਂ ਚੀਜ਼ਾਂ ਦਿਖਾਉਣੇ ਆ ਤੇ ਕੀ ਕੀ ਪ੍ਰੋਡਕਟ ਹੁੰਦੇ ਆ, ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਜਸਪ੍ਰੀਤ ਬਾਈ?
ਠੀਕ ਆ, ਵਧੀਆ ਜੀ, ਤੁਸੀਂ ਸੁਣਾਓ ਜੀ।
ਵਧੀਆ ਬਾਈ ਜੀ।
ਤੇ ਕਿੰਨੇ ਕੁ ਪ੍ਰੋਡਕਟ ਹੁੰਦੇ ਆ ਬਈ ਆਪਣੇ ਕੋਲ?
ਆਪਣੇ ਕੋਲ ਬਾਈ ਪੰਜ ਤੋਂ ਛੇ ਪ੍ਰੋਡਕਟ ਹੁੰਦੇ ਨੇ ਕਿ ਜਿਹੜੇ ਪ੍ਰੋਡਕਟ ਰਹਿਣਗੇ ਬਈ ਸਾਰੇ ਘਰ ਦੇ ਵਿੱਚ ਕੰਮ ਆਉਣ ਵਾਲੇ ਰਹਿਣਗੇ।
ਠੀਕ ਆ ਜੀ। ਤੇ ਪ੍ਰੋਡਕਟਾਂ ਬਾਰੇ ਜਾਣਕਾਰੀ ਦੇ ਦਈਏ ਜੀ ਹੁਣ ਸਭ।
ਠੀਕ ਆ ਬਾਈ ਜੀ। ਪ੍ਰੋਡਕਟ ਬਈ ਸਭ ਤੋਂ ਪਹਿਲਾਂ ਨਾ ਬਈ ਆਪਣੇ ਘਰੇ ਜਿਵੇਂ ਕਹ ਲਈਏ ਸਾਈਕਲ ਵੀ ਹੁੰਦਾਗਾ, ਕਈ ਵਾਰ ਘਰੇ ਮੋਟਰਸਾਈਕਲ ਵੀ ਹੁੰਦਾ ਤੇ ਗੱਡੀ ਵੀ ਹੁੰਦੀ ਹੈ ਨਾ ਬਈ, ਤੇ ਉਹਨਾਂ ਵਾਸਤੇ ਬਈ ਆਹ ਚੀਜ਼ ਲੈ ਕੇ ਆਏਗੇ, ਬਹੁਤ ਘੈਂਟ ਚੀਜ਼ ਹੈਗੀ ਤੇ ਫੁੱਟ ਪੰਪ ਕਹਿੰਦੇ ਨੇ ਇਹਨੂੰ ਬਈ, ਪੰਪ ਕਹਿੰਦੇ ਨੇ।
ਹਾਂਜੀ। ਠੀਕ ਹੈ ਜੀ। ਕੀ ਚੀਜ਼ ਆ ਬਈ?
ਆਹ ਚੈੱਕ ਕਰੋ ਬਈ, ਸਭ ਤੋਂ ਪਹਿਲਾਂ ਕੁਆਲਿਟੀ ਬਈ ਇੱਕ ਨੰਬਰ ਰਹੂਗੀ ਬਈ।
ਲੈ ਗਾਰੰਟੀ ਵਾਰੰਟੀ ਬਈ?
ਹਾਂ ਬਈ, ਜੇ ਪਸੰਦ ਨਾ ਆਇਆ ਕੋਈ ਚੱਕਰ ਨਹੀਂ ਹੈਗਾ ਬਈ, ਦੁਬਾਰੇ ਵਾਪਸ ਕਰ ਦਿਓ। ਤੇ ਹਾਂ ਵਾਪਸੀ ਹੈਗੀ ਆ, ਕੋਈ ਚੱਕਰ ਨਹੀਂ ਹੈਗਾ ਬਈ।
ਵਾਪਸੀ ਹੈਗੀ ਆ ਵੀ?
ਤੇ ਪੰਜਾਹ ਰੁਪਏ ਕੋਰੀਅਰ ਦੇ ਲੱਗਣਗੇ ਬਈ।
ਠੀਕ ਹੈ ਜੀ।
ਤੇ ਨਾਲ ਦੀ ਨਾਲ ਬਈ ਦੇਖ ਲੈ ਇੱਕ ਚੀਜ਼ ਹੋਰ ਆ ਗਈ, ਆਮ ਪੰਪ ਤਾਂ ਹੁੰਦੇ ਨੇ ਨਾ, ਉਸੇ ਦੇ ਰੇਟ ਦੇ ਵਿੱਚ ਬਈ ਇਹ ਆਪਾਂ ਨੂੰ ਵਧੀਆ ਪੰਪ ਮਿਲ ਜੂਗਾ।
ਠੀਕ
ਆ ਚੈੱਕ ਕਰਵਾ ਦੇ ਵੀ ਨਾਲ ਦੀ ਨਾਲ ਇਹਦੇ ਉੱਤੇ ਮੀਟਰ ਵੀ ਲੱਗਿਆ ਹੈਗਾ ਵੀ ਕਿੰਨੀ ਹਵਾ ਭਰਨੀ ਆ ਉਹ ਵੀ ਦੱਸੂਗਾ ਨਾਲ ਦੀ ਨਾਲ।
ਠੀਕ ਹੈ ਜੀ।
ਹਾਂ ਬਈ ਕੁਆਲਿਟੀ ਬਈ ਇੱਕ ਨੰਬਰ ਆ ਗਈ, ਦੇਖ ਸਕਦੇ ਹੋ ਨਾ ਬਈ, ਜਿਵੇਂ ਆਪਾਂ ਕਹਿੰਦੇ ਨੇ ਨਾ ਨਾਲ ਤਾਂ ਜ਼ਿਆਦਾ ਜ਼ੋਰ ਨਹੀਂ ਲਵਾਉਂਦਾ ਨਾ, ਤੇ ਹਵਾ ਵੀ ਵਧੀਆ ਭਰਦਾ ਗਾ ਬਈ।
ਹੈ ਬਈ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਆਇਆ ਬਈ ਇਹ ਆਪਾਂ ਕੋਰੀਅਰ ਵੀ ਕਰ ਦਿੰਦੇ ਹੈਗੇ।
ਠੀਕ ਆ ਬਈ। ਤੇ ਇਹਦਾ ਪ੍ਰਾਈਜ਼ ਕੀ ਰਹੂਗਾ ਜੀ?
ਪ੍ਰਾਈਸ ਰਹੂਗਾ ਫਿਰ ਇਹਦਾ ਢਾਈ ਸੌ ਰੁਪਿਆ ਤੇ ਪੰਜਾਹ ਰੁਪਏ ਡਿਲੀਵਰੀ ਐਕਸਟਰਾ ਚਾਰਜ ਲੱਗਣਗੇ। ਤੇ ਹਾਂ ਤਿੰਨ ਸੌ ਦੇ ਵਿੱਚ ਤੁਹਾਡੇ ਘਰ ਤੱਕ ਡਿਲੀਵਰ ਹੋ ਜਾਊਗਾ ਬਈ।
ਕੁੱਲ ਮਿਲਾ ਕੇ ਤਿੰਨ ਸੌ ਚ ਪੈ ਜੂਗਾ। ਠੀਕ ਆ ਜੀ। ਘਰੇ ਬੈਠੇ ਤੁਸੀਂ ਮੰਗਵਾ ਸਕਦੇ ਹੋ।
ਹਾਂ ਬਈ, ਹਾਂ ਬਈ ਕੁਆਲਿਟੀ ਦੇਖ ਲਓ ਬਈ, ਇੱਕ ਨੰਬਰ ਕੁਆਲਿਟੀ ਦੇ ਵਿੱਚ ਹੈ।
ਸਾਰੇ ਪੰਜਾਬ 'ਚ ਕੋਰੀਅਰ ਹੋ ਜੂਗਾ ਜੀ?
ਹਾਂ ਬਈ ਆਲ ਪੰਜਾਬ ਚ, ਆਲ ਇੰਡੀਆ ਚ ਹੋ ਜਾਊਗਾ ਤਕਰੀਬਨ ਬਈ।
ਠੀਕ ਹੈ ਜੀ। ਕਿੰਨੇ ਕੁ ਦਿਨਾਂ 'ਚ ਪਹੁੰਚ ਹੋ ਜੂਗੀ?
ਠੀਕ ਹੈ, ਤਿੰਨ ਕੁ ਦਿਨਾਂ ਚ, ਤਿੰਨ ਤੋਂ ਚਾਰ ਦਿਨਾਂ ਚ ਵੀਰੇ, ਮਤਲਬ ਜਿਵੇਂ ਅੱਜ ਆਪਣੇ ਕੋਲੇ ਪੰਪ ਦਾ ਆਰਡਰ ਆ ਗਿਆ ਨਾ, ਤਾਂ ਆਪਾਂ ਜੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਆਇਆ ਤਾਂ ਆਪਾਂ ਕੋਰੀਅਰ ਕਰਵਾ ਦਿੰਦੇ ਹੁੰਦੇ ਕਿ ਨਹੀਂ ਦੂਜੇ ਦਿਨ ਜਾ ਕੇ ਕਰਵਾ ਦਿੰਦੇ ਹਾਂ।
ਹਾਂਜੀ।
ਹਰੇਕ ਪ੍ਰੋਡਕਟ ਐਵੇਂ ਰਹੂਗਾ।
ਠੀਕ ਹੈ ਜੀ।
ਤੇ ਅਗਲੀ ਚੀਜ਼ ਆ ਗਈ ਬਈ ਇਹ ਵਾਲੀ,
ਅੱਗੇ ਜੀ।
ਇਹ ਕੀ ਕੀ ਆਈਟਮ ਆ ਗਈ ਬਈ ਇਹ?
ਤੇ ਆਹ ਦੇਖੋ ਬਈ, ਇਹ ਵੀਰੇ ਮਿਕਸਰ ਆ ਗਿਆ ਛੋਟਾ ਮਿਕਸੀ ਗ੍ਰਾਈਂਡਰ, ਮਿਨੀ ਗ੍ਰਾਈਂਡਰ ਕਹਿ ਸਕਦੇ ਕਿ ਇਹਨੂੰ।
ਠੀਕ ਆ ਜੀ,
ਤੇ ਕੰਪਨੀ ਦੇ ਬਈ ਨਿੰਮੋ ਦਾ ਗਾ ਬਈ, ਦੇਖ ਸਕਦੇ ਹੋ ਜਾਪਾਨ ਦੀ ਕੰਪਨੀ ਹੈ ਬਈ, ਤੇ ਕੁਆਲਿਟੀ ਬਈ ਇਹਦੀ ਇੱਕ ਨੰਬਰ ਹੈਗੀ।
ਠੀਕ ਆ ਜੀ। ਲੈ ਵੀ ਚੈੱਕ ਕਰਵਾ ਦਿੰਦੇ ਆ।
ਲੈ ਬਈ ਚੈੱਕ ਕਰੋ ਬਈ ਕੁਆਲਿਟੀ, ਸਾਰਾ ਬਈ ਸਟੀਲ ਹੀ ਬਣਿਆ ਹੋਇਆ ਹੈਗਾ। ਆ ਚੈੱਕ ਕਰ ਲਓ ਬਈ, ਜਦੋਂ ਨਾ ਬਈ ਚੱਲਦਾ ਨਾ ਜਿਵੇਂ ਬਈ ਉਵੇਂ ਚੱਲਦਾ ਹੈ, ਜਿਵੇਂ ਮੌਕ ਡਰਿਲ ਚੱਲਦੀ ਹੁੰਦੀ ਹੈਗੀ, ਤੇ ਮਤਲਬ ਚੂਰਾ ਬਣਾ ਦਿੰਦਾ ਬਈ।
ਠੀਕ ਆ ਜੀ।
ਆਹ ਦੇਖ ਲਓ, ਤੇ ਕੁਆਲਿਟੀ ਇੱਕ ਨੰਬਰ ਰਹੂਗੀ ਬਈ ਇਹਦੀ ਵੀ, ਤੇ ਚੈੱਕ ਕਰ ਲਓ।
ਹਾਂਜੀ, ਪ੍ਰੋਡਕਟ ਛੋਟਾ ਕੰਮ ਵੱਡੇ।
ਹਾਂ, ਕੰਮ ਵੱਡੇ ਬਾਈ ਜੀ, ਤੇ ਰੇਟ ਵੀ ਹਾਂ ਬਈ ਕੁਝ ਵੀ ਗ੍ਰਾਈਂਡ ਕਰ ਸਕਦੇ, ਜਿਵੇਂ ਬਈ ਛੋਟੀਆਂ ਚੀਜ਼ਾਂ ਗ੍ਰਾਈਂਡ ਕਰਨੀਆਂ ਨੇ ਕਹਿੰਦਾ।
ਠੀਕ ਹੈ ਜੀ, ਕੁਛ ਵੀ ਗ੍ਰਾਈਂਡ ਕਰ ਸਕਦੇ ਆ। ਹਾਂਜੀ
ਤਕਰੀਬਨ ਬਈ ਅਸੀਂ ਇਹਦੇ ਵਿੱਚ ਪਾ ਪਕੜ ਲਈ ਨਾ ਛੋਟੀ ਛੋਟੇ ਛੋਟੇ ਰੋੜੀ ਵੀ ਪਾ ਕੇ ਚਲਾ ਕੇ ਦੇਖਿਆ ਸੀਗਾ ਬਈ, ਪੂਰਾ ਫੁੱਲ ਵੜ ਵੜ ਛੱਡਦਾ ਗਾ ਇਹ।
ਹਾਂਜੀ, ਠੀਕ ਆ। ਗਾਰੰਟੀ ਵਾਰੰਟੀ ਇਹਦੀ ਵੀ?
ਗਾਰੰਟੀ ਵੀਰੇ ਜੇ ਨਾ ਜਿਵੇਂ ਤੁਹਾਨੂੰ ਦੱਸਿਆ ਨਾ ਬਈ, ਹਰੇਕ ਚੀਜ਼ ਮਾਰਕੀਟ ਨਾਲੋਂ ਆਪਣੀ ਸਸਤੀ ਰਹੂ, ਜਦੀ ਆਨਲਾਈਨ ਸਰਚ ਮਾਰ ਲਿਓ।
ਹਾਂ, ਐਂ ਤਾਂ ਨਹੀਂ ਹੈਗਾ ਵੀ ਘਰੇ ਜਾ ਕੇ ਨਾ ਚੱਲੇ?
ਨਹੀਂ ਨਹੀਂ ਵੀਰੇ, ਕੋਈ ਚੱਕਰ ਨਹੀਂ ਹੈਗਾ ਵੀ ਜੇ ਕੋਈ ਦਿੱਕਤ ਆਈ ਠੀਕ ਆ, ਵਾਪਸ ਕੋਰੀਅਰ ਕਰਵਾ ਦਿਓ, ਆਪਾਂ ਵਾਪਸ ਕੋਰੀਅਰ ਲੈ ਲਾਂਗੇ।
ਹਾਂਜੀ, ਪੈਸੇ ਆਪਾਂ ਉਹਨਾਂ ਨੂੰ ਦੇ ਦਾਂਗੇ।
ਹਾਂ ਵੀਰੇ, ਹਾਂਜੀ।
ਠੀਕ ਆ ਜੀ, ਪੈਸੇ ਵੀ ਤੁਹਾਨੂੰ ਬਈ ਵਾਪਸ ਮਿਲ ਜਾਣਗੇ।
ਤੇ ਇਹਦਾ ਪ੍ਰਾਈਸ ਰਹੂਗਾ ਵੀਰੇ ਚਾਰ ਸੌ ਰੁਪਈਆ।
ਠੀਕ ਆ ਜੀ, ਚਾਰ ਸੌ।
ਚਾਰ ਹਾਂ ਚਾਰ ਸੌ ਦੇ ਵਿੱਚ ਘਰੇ ਡਿਲੀਵਰ ਕਰ ਦਾਂਗੇ ਆਪਾਂ।
ਠੀਕ ਆ ਜੀ, ਚਾਰ ਸੌ ਚ ਵਿੱਚੇ ਡਿਲੀਵਰੀ।
ਹਾਂਜੀ ਬਾਈ ਜੀ।
ਠੀਕ ਆ ਜੀ।
ਤੇ ਅਗਲਾ ਬਈ ਆਪਣੇ ਕੋਲੇ ਇਹ ਆ ਗਿਆ ਬਈ, ਤੇ ਹਰੇਕ ਘਰੇ ਬਈ ਜਸਪ੍ਰੀਤ ਜਿਵੇਂ ਤੁਹਾਡੇ ਵੀ ਬਈ ਜਵਾਕ ਹੋਣਗੇ ਹਨਾ, ਤੇ ਉਹਨਾਂ ਵਾਸਤੇ ਆਪਾਂ ਆਹ ਲੈ ਕੇ ਆਏਂਗੇ।
ਹਾਂਜੀ ਹਾਂਜੀ ਹਾਂਜੀ
ਜਦੋਂ ਸਰਦੀਆਂ ਦਾ ਸੀਜ਼ਨ ਹੁੰਦਾ ਨਾ, ਤੇ ਹੁਣ ਤੁਹਾਨੂੰ ਪਤਾ ਵੀਹ ਪੰਦਰਾਂ ਵੀਹ ਦਿਨ ਹਜੇ ਇੱਕ ਸਰਦੀ ਹੋਰ ਪੈਣੀ ਹੈਗੀ, ਤਾਂ ਤੁਹਾਨੂੰ ਡਾਕਟਰ ਕੋਲੇ ਜਾਣ ਦੀ ਜ਼ਰੂਰਤ ਨਹੀਂ ਹੈਗੀ।
ਹਾਂਜੀ, ਠੀਕ ਹੈ ਜੀ। ਇਹ ਕੀ ਆਈਟਮ ਆ ਬਈ, ਚੈੱਕ ਕਰਾ ਦੇ।
ਤੇ ਇਹ ਹੈਗਾ ਬਈ ਮੰਨ ਕੇ ਚਲੋ ਜਦੋਂ ਜਵਾਕਾਂ ਨੂੰ ਜ਼ੁਕਾਮ ਲੱਗਿਆ ਹੁੰਦਾ ਗਾ ਨਾ, ਤੇ ਉਹਨਾਂ ਵਾਸਤੇ ਬੈਸਟ ਚੀਜ਼ ਹੈਗੀ।
ਹਾਂਜੀ
ਵੱਡੇ ਵੀ ਇਹਨੂੰ ਯੂਜ਼ ਕਰ ਸਕਦੇ ਨੇ, ਡਾਕਟਰ ਤੋਂ ਦਵਾਈ ਪੁੱਛੋ ਤੇ ਇਹਦੇ ਵਿੱਚ ਪਾਓ। ਤੇ ਇਹਦੀ ਇੱਕ ਬੈਸਟ ਗੱਲ ਕੀ ਆ ਵੀਰੇ, ਇਹਦੇ ਨਾਲ ਤਿੰਨ ਅਟੈਚਮੈਂਟ 'ਚ ਰਹਿਣਗੀਆਂ।
ਹਾਂਜੀ,
ਤੇ ਇੱਕ ਗੱਲ ਹੋਰ ਆ ਬਈ, ਇਹਨੂੰ ਆਪਾਂ ਘਰ ਦੇ ਵਿੱਚ ਹੀ ਯੂਜ਼ ਕਰ ਸਕਦੇ ਹਾਂਗੇ, ਤੇ ਨਾ ਹੀ ਤੁਹਾਨੂੰ ਬਈ ਇਹਨੂੰ ਪਲੱਗ ਤੇ ਲਾਉਣ ਦੀ ਜ਼ਰੂਰਤ ਹੈਗੀ। ਤੇ ਇਹਦੇ ਵਿੱਚ ਹਾਂ ਸੈੱਲ ਪਾਓ ਤੇ ਨਾਲ ਦੀ ਨਾਲ ਇਹਨੂੰ ਚਲਾਓ, ਤੇ ਦਵਾਈ ਪਾਓ ਤੇ ਇਹਦੇ ਵਿੱਚ ਦਵਾਈ ਪੈ ਜਾਂਦੀ ਹੈ ਵੀਰੇ, ਤੇ ਇੱਥੇ ਸੈੱਲ ਪੈ ਜਾਂਦੇ ਨੇ।
ਠੀਕ ਹੈ ਜੀ, ਬਿਨਾਂ ਲਾਈਟ ਵਾਲਾ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਦੋ ਸੈੱਲ ਪੈਂਦੇ ਆ।
ਲਓ ਬਈ ਚੈੱਕ ਕਰ ਸਕਦੇ ਹੋਗੇ। ਹਾਂ, ਤੇ ਨਾਲ ਦੀ ਨਾਲ ਉਹ ਚਾਰਜ ਵੀ ਹੋ ਜਾਂਦਾ ਗਾ।
ਠੀਕ ਆ, ਚਾਰਜ ਵੀ ਹੁੰਦਾ ਗਾ।
ਹਾਂ, ਚਾਰਜ ਵੀ ਹੁੰਦਾ ਗਾ। ਤਿੰਨ ਅਟੈਚਮੈਂਟ ਰਹਿਣਗੀਆਂ, ਜਿਵੇਂ ਬਈ ਇਹ ਜਵਾਕਾਂ ਵਾਲੀ ਆ ਗਈ ਹੈ ਨਾ, ਛੋਟੇ ਜਵਾਕਾਂ ਲਈ, ਤੇ ਇਹ ਆਪਣੇ ਵੱਡਿਆਂ ਵਾਸਤੇ ਆ ਗਈ।
ਠੀਕ ਹੈ। ਹਾਂਜੀ,
ਤੇ ਇੱਕ ਜੇ ਕਈ ਵਾਰ ਹਨਾ ਜਵਾਕ ਨਹੀਂ ਭਾਫ ਲੈਂਦਾ ਗਾ, ਤੇ ਇੱਕ ਇਹਦੇ ਨਾਲ ਆਹ ਅਟੈਚਮੈਂਟ ਆ ਗਈ ਵੀਰੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਤਿੰਨ ਅਟੈਚਮੈਂਟ ਚ ਆ ਜਾਣਗੀਆਂ, ਤੇ ਇਹਦਾ ਰੇਟ ਰਹੂਗਾ ਸਿਰਫ ਤਿੰਨ ਸੌ ਰੁਪਏ ਜੀ।
ਤਿੰਨ ਸੌ ਵਿੱਚੇ ਡਿਲੀਵਰੀ ਬਈ?
ਹਾਂ ਹਾਂ, ਡਿਲੀਵਰੀ ਵਿੱਚ ਹੀ ਫ੍ਰੀ ਕਰ ਦਾਂਗੇ ਵੀਰੇ ਆਪਾਂ ਤਿੰਨ ਸੌ ਦੇ ਵਿੱਚ।
ਠੀਕ ਹੈ ਜੀ।
ਹਾਂ ਵੀਰੇ। ਤੇ ਅਗਲੇ ਆਪਣੇ ਕੋਲੇ ਜਿਵੇਂ ਜਵਾਕਾਂ ਲਈ ਇੱਕ ਆਈਟਮ ਹੋਰ ਆ ਗਈ ਵੀਰੇ, ਤੇ ਆਹ ਆਈਟਮ ਦਿਖਾ ਦਿੰਦੇ ਆ ਤੁਹਾਨੂੰ।
ਅੱਗੇ ਜੀ। ਠੀਕ ਹੈ ਜੀ।
ਜਵਾਕਾਂ ਦੇ ਨਾ ਬਈ ਛੋਟੇ ਹੁੰਦੇ ਨੇ ਨਾ ਆਪਾਂ, ਹਾਂ ਨੇਲ ਕਟਰ ਆ ਗਿਆ ਵੀਰੇ।
ਨੇਲ ਕਟਰ।
ਤੇ ਉਹਦੇ ਵਿੱਚ ਜਵਾਕਾਂ ਦਾ ਕੀ ਹੁੰਦਾਗਾ, ਆਪਾਂ ਨਹੁੰ ਕੱਟ ਦਿੰਦੇ ਸਾਈਡ ਤੋਂ ਨਾ, ਜਾਂ ਮਾਸ ਕੱਟ ਦਿੰਦੇ ਹੁੰਦੇ ਨਾ, ਉਹਦੇ ਵਾਸਤੇ ਇਹ ਚੀਜ਼ ਲੈ ਕੇ ਆਏ ਬਾਈ।
ਹਾਂ ਹਾਂ, ਠੀਕ ਹੈ ਜੀ।
ਕੁਆਲਿਟੀ ਇਹਦੀ ਵੀ ਇੱਕ ਨੰਬਰ ਆ ਬਾਈ, ਆਹ ਚੈੱਕ ਕਰ ਲਓ ਪਹਿਲਾਂ ਬਾਈ, ਬਾਹਲੀ ਬਾਈ ਘੈਂਟ ਗੱਲਬਾਤ ਆ ਗਈ ਇਹਦੀ। ਤੇ ਇਹਦੇ ਵਿੱਚ ਤਿੰਨ ਛੇ ਅਟੈਚਮੈਂਟਸ ਰਹਿਣਗੀਆਂ ਟੋਟਲ ਬਈ। ਛੇ ਦੇ ਵਿੱਚੋਂ ਜਿਹੜੀਆਂ ਤਿੰਨ ਛੋਟੇ ਜਵਾਕਾਂ ਲਈ ਯੂਜ਼ ਕਰ ਸਕਦੇ ਹੈਗੇ, ਤੇ ਬਾਕੀ ਬਈ ਦੋ ਸਾਲਾਂ ਤੋਂ ਉੱਪਰ ਜਿਹੜੇ ਲਈ ਬੰਦੇ ਲਈ ਮਰਜ਼ੀ ਯੂਜ਼ ਕਰ ਸਕਦੇ ਹੈਗੇ।
ਹਾਂਜੀ ਹਾਂਜੀ,
ਆਹ ਚੈੱਕ ਕਰਵਾ ਦੇ ਬਈ, ਛੇ ਅਟੈਚਮੈਂਟ ਤੇ ਇਹ ਵੀ ਬਈ ਸੱਲਾਂ ਦੇ ਨਾਲ ਚੱਲੂਗਾ।
ਇਹ ਵੀ ਮਤਲਬ ਰੱਬ ਕਰਕੇ ਨਹੁੰ ਨੂੰ ਘਸਾਉਂਦੀ ਆ,
ਤੇ ਹਾਂ ਹਾਂ ਜੀ, ਨੌ ਨੂੰ ਆਹ ਚੀਜ਼ਾਂ ਨੂੰ ਫਰੰਟ ਤੋਂ ਬਈ ਸਾਰਾ ਕਸਾ ਦਿੰਦੀ ਹੈਗੀ ਇਹ, ਕੱਟਦੀ ਨਹੀਂ ਹੈਗੀ।
ਕੱਟਦੀ ਨਹੀਂ ਹੈਗੀ ਵੀ ਘਸਾਉਂਦੀ ਆ।
ਹਾਂਜੀ, ਘਸਾ ਦਿੰਦੀ ਹੈਗੀ। ਇਹਦੇ ਵਿੱਚ ਬਈ ਦੋ ਸੈੱਲ ਪੈ ਜਾਣਗੇ, ਨਾਲ ਦੀ ਨਾਲ ਜਿੱਥੇ ਮਰਜ਼ੀ ਯੂਜ਼ ਕਰੋ।
ਤੇ ਇਹਦੇ ਵਿੱਚ ਚਾਰ ਤੋਂ ਪੰਜ ਬਈ, ਜਿਵੇਂ ਆਪਾਂ ਲੋ ਸਪੀਡ ਤੇ ਚਲਾਉਣਾ, ਹਾਈ ਤੇ ਚਲਾਉਣਾ, ਉਹ ਤੋਂ ਹਾਈ ਤੇ ਚਲਾਉਣਾ, ਉਹ ਇਹ ਆ ਜਾਣਗੇ।
ਠੀਕ ਆ ਜੀ, ਠੀਕ ਆ। ਇਹ ਵਿਦਆਊਟ ਚਾਰਜਰ ਤੋਂ ਆ ਜਾਂਦੀ ਹੈ।
ਹਾਂ, ਵਿਦਆਊਟ ਚਾਰਜਰ ਤੋਂ ਵੀਰੇ। ਤੇ ਇਹਦਾ ਵੀ ਵੀਰੇ ਤਿੰਨ ਸੌ ਰੁਪਿਆ ਪ੍ਰਾਈਸ ਰਹੂਗਾ।
ਇਹਦਾ ਕੀ ਪ੍ਰਾਈਸ ਰਹੂਗਾ?
ਜਿੰਨੀਆਂ ਹਾਂ, ਵਿੱਚੇ ਡਿਲੀਵਰੀ ਵੀਰੇ।
ਵਿੱਚੇ ਡਿਲੀਵਰੀ?
ਤਕਰੀਬਨ ਬਈ ਸਾਰੀਆਂ ਆਈਟਮਾਂ ਆਪਣੇ ਕੋਲ ਇੰਨੇ ਕਾਲੇ ਰੇਟ ਤਿੰਨ ਸੌ ਤਿੰਨ ਸੌ ਵਾਲੀ ਹੀ ਨਹੀਂ ਆ।
ਠੀਕ ਆ ਜੀ। ਤਿੰਨ ਤਿੰਨ ਸੌ ਵਾਲੀ ਹੀ ਆ। ਠੀਕ ਹੈ ਜੀ। ਅੱਗੇ ਜੀ?
ਹਾਂਜੀ ਬਾਈ ਜੀ। ਤੇ ਅੱਗੇ ਬਈ ਆ ਗਿਆ ਆਪਣੇ ਕੋਲੇ ਇਹ ਵਾਲਾ ਆ ਗਿਆ ਲਿੰਟ ਰਿਮੂਵਰ, ਮਾਰਕੀਟ 'ਚ ਸਭ ਤੋਂ ਵੱਧ ਵਿਕਣ ਵਾਲੀ ਚੀਜ਼ ਆ ਬਈ ਇਹ ਨਾ ਬਈ।
ਠੀਕ ਆ ਜੀ।
ਇੱਕ ਚੀਜ਼ ਖਾਸੀਅਤ ਹੈ ਜਸਪ੍ਰੀਤ, ਆਪਣੇ ਕੋਲ ਘਰਾਂ ਕੋਲ ਘਰਾਂ 'ਚ ਨਾ ਪੁਰਾਣੀਆਂ ਕੋਟੀਆਂ ਪਈਆਂ ਹੁੰਦੀਆਂ ਨੇ, ਟੋਪੀਆਂ ਪਈਆਂ ਹੁੰਦੀਆਂ ਨੇ, ਸਵਾਟਰ ਪਏ ਹੁੰਦੇ ਨੇ ਨਾ, ਇਹ ਨਾ ਬਈ ਉਹਨਾਂ ਦੇ ਰੇਟ ਦੇ ਵਿੱਚ ਸਿਰਫ ਆਪਾਂ ਤਿੰਨ ਕੁ ਸੌ ਰੁਪਏ ਦੀ ਕੋਟੀ ਪਾਉਣੇ ਹੈਗੇ ਨਾ, ਤੇ ਉਹਦੇ ਰੇਟ 'ਚ ਬਈ ਆਪਾਂ ਲਿੰਟ ਰਿਮੂਵਰ ਦੇ ਦਾਂਗੇ।
ਹੂੰ ਹੂੰ ਠੀਕ ਹੈ ਜੀ। ਹਾਂ ਹਾਂ
ਇਹਦਾ ਖਾਸੀਅਤ ਇਹ ਹੈਗੀ, ਜਿਵੇਂ ਬੁਰਾ ਬੁਰਾ ਆ ਜਾਂਦੇ ਨੇ ਨਾ ਟੋਪੀ ਦੇ ਉੱਪਰ, ਕੋਟੀ ਦੇ ਉੱਪਰ, ਉਹਨਾਂ ਨੂੰ ਨਾ ਇਹ ਬਈ ਭਜਾ ਦਿੰਦਾ, ਘਰ ਵੱਢਦਾ, ਗਾਇਬ ਵੀ ਕਰ ਦਿੰਦਾ, ਜਮਾ ਨਵੀਂ ਬਣਾ ਦਿੰਦਾ ਗਾ ਨਾ।
ਹਾਂ ਹਾਂ ਗਾਇਬ ਹੀ ਕਰ ਦਿੰਦਾ।
ਬਾਕੀ ਨਾ ਬਈ ਤੁਹਾਨੂੰ ਤੁਸੀਂ ਸ਼ਾਰਟ ਜ਼ਰੂਰ ਲਾ ਦਿਓ ਜੇ ਤੁਹਾਡੇ ਕੋਲੇ ਹੋਇਆ।
ਠੀਕ ਆ ਜੀ।
ਤੇ ਆਹ ਚੈੱਕ ਕਰੋ ਬਈ, ਕੁਆਲਿਟੀ ਇਹਦੀ ਵੀ ਇੱਕ ਨੰਬਰ ਰਹੂਗੀ, ਆਹ ਦੇਖ ਲਓ ਬਈ। ਤੇ ਨਾ ਬਈ ਬਿਜਲੀ ਦੇ ਚੱਲਦਾਗਾ ਤੇ ਹਾਂ ਇਲੈਕਟ੍ਰਿਕ ਆ ਗਿਆ, ਤੇ ਜਿਹੜਾ ਬੋਰਾ ਕੱਟ ਕੇ ਸਾਰਾ ਇਹਦੇ ਵਿੱਚ ਪਾ ਦੂਗਾ।
ਇਲੈਕਟ੍ਰਿਕ ਆ ਗਿਆ। ਠੀਕ ਆ, ਇੱਥੇ ਐ ਨਹੀਂ ਹੈਗਾ ਵੀ ਵੇਸਟੇਜ ਖਿੰਡੀ ਜਾਊ ਥੱਲੇ, ਇਹ ਚ ਪੈਕ ਹੋ ਜਾਂਦੀ ਹੈ।
ਹਾਂ ਵੀਰੇ, ਸਾਰੀ ਪੈਕ ਉਰੇ ਹੋ ਜੂਗੀ, ਬਾਅਦ ਚ ਕੱਢ ਕੇ ਤੁਸੀਂ ਚਲਾ ਸਕਦੇ ਹੋ। ਕੁਆਲਿਟੀ ਇਹਦੀ ਵੀ ਇੱਕ ਨੰਬਰ ਆ ਗਈ ਬਈ।
ਹਾਂਜੀ।
ਤੇ ਬਈ ਰੇਟ ਇਹਦਾ ਕੁਝ ਵੀ ਨਹੀਂ ਹੈਗਾ, ਆਪਾਂ ਸਾਰੀਆਂ ਵੀਡੀਓ ਦੇ ਵਿੱਚ ਨਾ ਬਈ ਤਿੰਨ ਤਿੰਨ ਸੌ ਰੁਪਿਆ ਰੇਟ ਬੋਲਿਆ ਹੋਇਆ ਹੈਗਾ, ਵਿੱਚੇ ਡਿਲੀਵਰੀ।
ਠੀਕ ਹੈ ਜੀ।
ਤੇ ਆਪਾਂ ਤੁਹਾਡੀ ਵੀਡੀਓ ਜੇ ਲਾਈਕ ਕਮੈਂਟ ਸ਼ੇਅਰ ਕਰਕੇ ਆਊਗਾ ਨਾ, ਸਿਰਫ ਆਪਾਂ ਦੋ ਸੌ ਰੁਪਏ ਦੇ ਵਿੱਚ ਦੇ ਦਾਂਗੇ, ਸਸਤਾ ਕਰਤਾ ਤੁਹਾਡੀ ਵੀਡੀਓ ਕਰਕੇ ਬਈ।
ਠੀਕ ਆ ਬਾਈ। ਹਾਂਜੀ। ਲੈ ਬਈ, ਸਸਤਾ ਕਰਤਾ।
ਤੇ ਆਪਣੇ ਕੋਲੇ ਤਕਰੀਬਨ ਚਾਰ ਤੋਂ ਪੰਜ ਸੌ ਪੀਸ ਸੀਗਾ ਇਹਦਾ, ਠੀਕ ਆ।
ਠੀਕ ਹੈ ਜੀ। ਹਾਂਜੀ।
ਆਪਣੇ ਕੋਲੇ ਇਸ ਵਕਤ ਢਾਈ ਸੌ ਪੀਸ ਰਹਿ ਗਿਆ।
ਸਭ ਤੋਂ ਵੱਧ ਵਿਕਣ ਵਾਲੀ ਆਈਟਮ ਕਹਿ ਦਈਏ ਇਹਨੂੰ।
ਹਾਂ, ਸਭ ਤੋਂ ਵੱਧ ਵਿਕਣ ਵਾਲੀ ਆਈਟਮ ਆ ਗਈ ਬਈ। ਤੇ ਘਰ ਵਿੱਚ ਮੰਗਵਾ ਸਕਦੇ ਹੋਗੇ ਤੇ ਪੰਜਾਹ ਰੁਪਏ ਡਿਲੀਵਰੀ ਲੱਗ ਜਾਣਗੇ, ਢਾਈ ਸੌ ਰੁਪਏ ਦੇ ਵਿੱਚ ਘਰ ਤੱਕ ਪਹੁੰਚ ਹੋ ਜੂਗੀ ਬਈ।
ਹਾਂਜੀ। ਠੀਕ ਆ ਜੀ।
ਅਗਲੀ ਆਈਟਮ ਇਹ ਹੈਗੀ ਬਈ, ਇਹ ਨਾ ਸਿਆਲਾਂ ਦੇ ਵਿੱਚ ਕੰਮ ਆਉਣ ਵਾਲੀ ਚੀਜ਼ ਹੈਗੀ।
ਹਾਂਜੀ।
ਜਿਹੜੇ ਬਈ ਮੰਨ ਕੇ ਚੱਲੋ ਪੈਂਤੀ ਸੌ ਚਾਰ ਹਜ਼ਾਰ ਰੁਪਏ ਦਾ ਗੀਜ਼ਰ ਨਹੀਂ ਲਗਵਾ ਸਕਦੇ ਹਨਾਗਾ, ਤਾਂ ਆਹ ਆਈਟਮ ਲੈ ਕੇ ਆਏ ਹੈਗੇ ਬਈ।
ਹਾਂਜੀ। ਇਹ ਕੀ ਕੰਮ ਕਰਦੀ ਹੈ ਬਈ?
ਇਹ ਨਾ ਵੀਰੇ ਆਪਾਂ ਰਸੋਈ ਦੇ ਵਾਸਤੇ, ਜਿਵੇਂ ਹੁਣ ਜਾਂ ਆਪਣੇ ਕੋਈ ਵੀ ਵੀਰ ਨਾ ਜੰਮੂ 'ਚ ਜਾਂ ਆਪਾਂ ਦੂਰ ਡਿਊਟੀ ਕਰਦੇ ਨੇ ਨਾ ਫੌਜੀ ਭਰਾ ਹਨਾ, ਉਹਨਾਂ ਵਾਸਤੇ ਤੁਹਾਨੂੰ ਪਤਾ ਬਈ ਫੌਜੀ ਹੁੰਦੇ ਨੇ ਨਾ ਭਰਾ ਆਪਣੇ, ਉਹ ਨਾ ਜਲਦੀ ਜਲਦੀ ਡਿਊਟੀ ਬਸ ਤਿਆਰ ਹੋ ਕੇ ਜਾਣਾ ਹੀ ਹੁੰਦਾ ਉਹਨਾਂ ਨੇ, ਪੂਰਾ ਪੂਰਾ ਟਾਈਮ ਹੁੰਦਾ ਗਾ ਨਾ।
ਹੂੰ ਹੂੰ ਠੀਕ ਆ ਬਈ।
ਇਹ ਨਾ ਬਈ ਠੰਡ ਦੇ ਵਿੱਚ ਕੰਮ ਆਉਣ ਵਾਲੀ ਚੀਜ਼ ਹੈਗੀ, ਆਹ ਚੈੱਕ ਕਰ ਲਓ ਬਈ।
ਹਾਂਜੀ।
ਤੇ ਇਹ ਨਾ ਬਈ ਆਟੋ ਕੱਟ ਹੈਗਾ, ਜਦੋਂ ਤੁਸੀਂ ਬਈ ਚਲਾ ਲਓਗੇ ਸੱਤ ਤੋਂ ਅੱਠ ਮਿੰਟਾਂ ਦੇ ਵਿੱਚ ਤਕਰੀਬਨ ਤੀਹ ਤੋਂ ਪੈਂਤੀ ਡਿਗਰੀ ਨਾ ਬਈ ਪਾਣੀ ਗਰਮ ਕਰਕੇ ਬਾਹਰ ਕੱਢ ਦਿੰਦਾ ਗਾ।
ਠੀਕ ਹੈ ਜੀ। ਹਾਂਜੀ।
ਇੱਥੋਂ ਦੀ ਪਾਣੀ ਆਊਗਾ ਵੀਰੇ ਤੇ ਇੱਥੋਂ ਦੀ ਅੰਦਰ ਜਾਊਗਾ, ਠੀਕ ਆ, ਇਨ ਆਊਟ।
ਠੀਕ ਹੈ। ਠੀਕ ਹੈ ਜੀ। ਠੀਕ ਆ ਬਾਈ।
ਤੇ ਹਾਂ ਆਟੋ ਕੱਟ ਆ ਵੀਰੇ ਇਹ।
ਆਪੇ ਹੀ ਬਈ ਇਹ ਕੱਟ ਦਿੰਦਾ ਜਦੋਂ ਗਰਮ ਹੋ ਜਾਂਦਾ? ਐਂ ਤਾਂ ਨਹੀਂ ਕਦੇ ਪੜਾਕਾ ਪੈ ਜੇ ਗੱਡੀ?
ਨਹੀਂ ਨਹੀਂ ਵੀਰੇ, ਆਟੋ ਕੱਟ ਹੈਗਾ, ਕੋਈ ਚੱਕਰ ਨਹੀਂ ਹੈਗਾ ਵੀਰੇ, ਪਟਾਕਾ ਨਹੀਂ ਪੈਂਦਾ। ਵਿੱਚ ਪਾਣੀ ਹੋਣਾ ਜ਼ਰੂਰੀ ਹੈਗਾ, ਨਹੀਂ ਮੱਚ ਜੂਗਾ ਇਹ।
ਠੀਕ ਆ, ਠੀਕ ਆ ਬਾਈ।
ਤੁਹਾਨੂੰ ਤਾਂ ਪਤਾ ਹੀ ਹੈ ਨਾ ਵੀ ਮੱਚ ਤਾਂ ਜਾਣੀ ਹੈਗਾ, ਨਹੀਂ ਵੀਰੇ ਜੇ ਪਾਣੀ ਨਾ ਹੋਇਆ।
ਠੀਕ ਆ, ਠੀਕ। ਪਾਣੀ ਰੱਖਣਾ ਜ਼ਰੂਰੀ ਹੈ ਵਿੱਚ ਬਸ।
ਹਾਂ ਵੀਰੇ।
ਠੀਕ ਆ ਜੀ।
ਤੇ ਇਹਦਾ ਰੇਟ ਰਹੂਗਾ ਵੀਰੇ ਨੌ ਸੌ ਰੁਪਿਆ, ਤੇ ਜੇ ਡਿਲੀਵਰੀ ਕਰਵਾਉਣੀ ਹੈ ਤਾਂ ਪੰਜਾਹ ਰੁਪਏ ਐਕਸਟਰਾ ਚਾਰਜ ਰਹਿਣਗੇ, ਪਰ ਤੁਹਾਡੀ ਵੀਡੀਓ ਦੇਖ ਕੇ ਜਿਹੜਾ ਲਾਈਕ ਕਮੈਂਟ ਸ਼ੇਅਰ ਕਰਕੇ ਆਊਗਾ, ਨੌ ਸੌ ਰੁਪਏ ਦੇ ਵਿੱਚ ਆਪਾਂ ਘਰੇ ਪਹੁੰਚ ਕਰ ਦਾਂਗੇ।
ਹਾਂਜੀ। ਵਿੱਚੇ ਡਿਲੀਵਰੀ।
ਹਾਂਜੀ ਬਾਈ ਜੀ।
ਠੀਕ ਆ ਜੀ।
ਤੇ ਬਾਕੀ ਬਈ ਆਪਣੇ ਕੋਲੇ ਹੋਰ ਵੀ ਆਈਟਮਾਂ ਆਉਂਦੀ ਰਹਿੰਦੀਆਂ ਨੇ, ਬਾਈ ਦੇ ਚੈਨਲ ਨੂੰ ਫੋਲੋ ਕਰ ਲਿਓ, ਠੀਕ ਆ ਬਾਈ ਜੀ।
ਹਾਂਜੀ।
ਤੇ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ।
ਤੇ ਨੰਬਰ ਦੱਸ ਦਿਓ ਬਈ ਕਿਹੜਾ ਜੀ ਤੇ ਆਪਾਂ ਆਰਡਰ ਬੁੱਕ ਕਰ ਸਕਦੇ ਹਾਂ।
ਨੰਬਰ ਹੈਗਾ ਬਾਈ ਜੀ ਬਿਆਸੀ ਅੱਠ ਸੌ ਅਠਾਸੀ ਤੀਹ ਤਿੰਨ ਸਤੱਤਰ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਕੋਈ ਵੀ ਚੀਜ਼ ਆਪਣੇ ਘਰ ਤੱਕ ਮੰਗਵਾ ਸਕਦੇ ਹੋਗੇ।
ਠੀਕ ਹੈ ਜੀ।
ਤੇ ਅੱਗੇ ਅੱਗੇ ਆਪਣੇ ਕੋਲੇ ਬਾਈ ਹੋਰ ਵੀ ਪ੍ਰੋਡਕਟ ਆਉਂਦੀ ਰਹਿੰਦੇ ਨੇ ਨਾ।
ਠੀਕ ਹੈ ਜੀ। ਉਵੇਂ ਉਵੇਂ ਆਪਾਂ ਵੀਡੀਓ ਪਾਉਂਦੇ ਰਹਾਂਗੇ।
ਹਾਂਜੀ ਬਾਈ ਜੀ।
ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰ ਦਿਓ। ਕਿਸੇ ਵੀਰ ਭਰਾ ਨੇ ਕੋਈ ਵੀ ਆਈਟਮ ਖਰੀਦਣੀ ਹੈ ਚ ਸਕਰੀਨ ਤੇ ਨੰਬਰ ਚੱਲੀ ਜਾਂਦਾ ਬਾਈ, ਕਰ ਲਓ ਕੰਟੈਕਟ। ਧੰਨਵਾਦ।
ਧੰਨਵਾਦ।